ਇਹ ਗੰਦਗੀ ਦੀਆਂ ਤਸਵੀਰਾਂ ਤੁਸੀਂ ਦੇਖੀਆਂ ਨੇ, ਇਹ ਨੇ ਸ਼ਾਹੀ ਸ਼ਹਿਰ ਪਟਿਆਲਾ ਦੇ ਮਥੁਰਾ ਕਲੋਨੀ ਦੀਆਂ ਤਸਵੀਰਾਂ, ਜਿੱਥੇ ਦੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਨੂੰ ਮਜਬੂਰ ਹੋ ਚੁੱਕੇ ਨੇ। ਅਜਿਹੇ ਦੇ ਵਿੱਚ ਬਿਮਾਰੀਆਂ ਫੈਲ ਰਹੀਆਂ ਨੇ, ਸਕੂਲ ਦੇ ਬੱਚੇ ਇਸ ਗੰਦਗੀ ਦੇ ਵਿੱਚ ਪੜ੍ਹਨ ਨੂੰ ਮਜਬੂਰ ਨੇ ਤੇ ਅਧਿਆਪਕ ਅਜਿਹੇ ਬਦਬੂ ਵਾਲੇ ਇਲਾਕੇ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਮਜਬੂਰ ਹੋ ਰਹੇ ਨੇ। ਦਰਅਸਲ ਇਹ ਗੰਦਗੀ ਕਿਉਂ ਹੈ? ਇਹ ਪਾਣੀ ਖੜਿਆ ਸੜਕਾਂ ਦੇ ਉੱਤੇ, ਇਹ ਹੈ ਸੀਵਰੇਜ ਦਾ ਪਾਣੀ। ਸੀਵਰੇਜ ਦੀ ਸਫਾਈ ਨਾ ਹੋਣ ਦੇ ਕਰਕੇ ਇਹ ਲੋਕਾਂ ਦੀ ਜ਼ਿੰਦਗੀ ਬਦਹਾਲ ਹੋਈ ਪਈ ਹੈ। ਸਰਕਾਰਾਂ ਨੂੰ ਗੁਹਾਰ ਲਗਾ ਚੁੱਕੇ ਨੇ, ਪ੍ਰਸ਼ਾਸਨ ਨੂੰ ਗੁਹਾਰ ਲਗਾ ਚੁੱਕੇ ਨੇ, ਪਰ ਕਿਸੇ ਨੇ ਸਾਰ ਨਹੀਂ ਲਈ। ਤਾਂ ਅੱਜ ਮਥੁਰਾ ਕਲੋਨੀ ਦੇ ਲੋਕਾਂ ਦੇ ਵੱਲੋਂ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਨੂੰ ਗੁਹਾਰ ਲਗਾਈ ਹੈ, ਜਿਨ੍ਹਾਂ ਨੂੰ ਕਿਹਾ ਕਿ ਸਾਡਾ ਇਸ ਤਰੀਕੇ ਦਾ ਇਹ ਜਿਉਣਾ ਕੋਈ ਜਿਉਣਾ ਨਹੀਂ ਹੈ, ਇਹ ਸਾਡੇ ਮਸਲੇ ਦਾ ਹੱਲ ਕਰਵਾਇਆ ਜਾਵੇ। ਤਾਂ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ ਪੰਜਾਬ ਦੇ ਪ੍ਰਧਾਨ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਅੱਜ ਮਥੁਰਾ ਕਲੋਨੀ ਪਟਿਆਲਾ ਵਾਸੀਆਂ ਦਾ ਇੱਕ ਵੱਡਾ ਇਕੱਠ ਨਾਲ ਲੈ ਕੇ ਫਿਰ ਇਹਨਾਂ ਮੁਸ਼ਕਿਲਾਂ ਦਾ ਹੱਲ ਕਰਵਾਉਣ ਦੇ ਲਈ ਡੀਸੀ ਸਾਹਿਬ ਕੋਲ ਗਏ। ਡੀਸੀ ਸਾਹਿਬ ਦੇ ਕੋਲ ਜਾਣ ਤੋਂ ਬਾਅਦ ਕਾਰਪੋਰੇਸ਼ਨ ਦੇ ਕਮਿਸ਼ਨਰ ਕੋਲ ਗਏ, ਤਾਂ ਜਿੱਥੇ ਕਾਰਪੋਰੇਸ਼ਨ ਦੇ ਕਮਿਸ਼ਨਰ ਦੇ ਵੱਲੋਂ ਮੌਕਾ ਦੇਖਿਆ ਗਿਆ, ਮੌਕੇ ਦੇ ਉੱਤੇ ਜਾਇਜ਼ਾ ਲਿਆ ਗਿਆ। ਖੁਦ ਵੀ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਉਸ ਗੰਦਗੀ ਵਾਲੇ, ਉਸ ਗੰਦੇ ਪਾਣੀ ਦੇ ਵਿੱਚ ਜਾ ਕੇ ਜਾਇਜ਼ਾ ਲੈ ਕੇ ਲੋਕਾਂ ਦੀਆਂ ਮੁਸ਼ਕਿਲਾਂ ਡੀਸੀ ਸਾਹਿਬ ਕੋਲ ਪਹੁੰਚਾਉਣ ਦੇ ਲਈ ਯਤਨ ਕਰਦੇ ਰਹੇ। ਤਾਂ ਡੀਸੀ ਸਾਹਿਬ ਕੋਲ ਵੀ ਪਹੁੰਚੇ, ਪਰ ਉਸ ਤੋਂ ਪਹਿਲਾਂ ਲੋਕਾਂ ਦੇ ਵੱਲੋਂ ਜੋ ਮੁਸ਼ਕਿਲਾਂ ਦੱਸੀਆਂ ਗਈਆਂ, ਜੋ ਤਸਵੀਰਾਂ ਤੁਸੀਂ ਨਾਲ ਨਾਲ ਦੇਖ ਰਹੇ ਹੋ, ਇਹ ਤਸਵੀਰਾਂ ਦੇਖ ਕੇ ਤੁਸੀਂ ਵੀ ਕਹੋਗੇ ਕਿ ਵਾਕਈ ਹੀ ਨਰਕ ਭਰੀ ਜ਼ਿੰਦਗੀ ਆ। ਤਾਂ ਅੱਜ ਸੀਵਰੇਜ ਦੀ ਸਮੱਸਿਆ ਨੂੰ ਹੱਲ ਕਰਵਾਉਣ ਦੇ ਲਈ ਕਲੋਨੀ ਦਾ ਵੱਡਾ ਵਫਦ ਡੀਸੀ ਪਟਿਆਲਾ ਤੇ ਕਮਿਸ਼ਨਰ ਕਾਰਪੋਰੇਸ਼ਨ ਪਟਿਆਲਾ ਨੂੰ ਮਿਲੇ, ਜਿਸ ਤੋਂ ਬਾਅਦ ਭਰੋਸਾ ਜ਼ਰੂਰ ਮਿਲਿਆ ਕਿ ਇਹ ਹੱਲ ਕਰਵਾ ਦੇਵਾਂਗੇ। ਪਰ ਤੁਹਾਨੂੰ ਉਸ ਤੋਂ ਪਹਿਲਾਂ ਦੱਸ ਦਿੰਦੇ ਆ ਕਿ ਇਹ ਸਾਰਾ ਜਿਹੜਾ ਯਤਨ ਕੀਤਾ ਗਿਆ, ਸਰਦਾਰ ਰਣਬੀਰ ਸਿੰਘ ਕਾਟੀ, ਚੇਅਰਮੈਨ ਸੁਧਾਰ ਸਭਾ ਮੰਦਰ ਕਮੇਟੀ ਸ਼੍ਰੀ ਕੇਦਾਰਨਾਥ ਮਥੁਰਾ ਕਲੋਨੀ ਪਟਿਆਲਾ ਦੀ ਰਹਿਨੁਮਾਈ ਦੇ ਵਿੱਚ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਆਪਣੇ ਹੋਰ ਸਾਥੀਆਂ ਦੇ ਨਾਲ ਉੱਥੇ ਪਹੁੰਚੇ, ਜਿਨ੍ਹਾਂ ਦੀਆਂ ਲੋਕਾਂ ਦੀਆਂ ਮੁਸ਼ਕਿਲਾਂ ਅੱਗੇ ਪਹੁੰਚਾਈਆਂ ਗਈਆਂ। ਤਾਂ ਕੀ ਕੁਝ ਕਿਹਾ ਉੱਥੇ ਪਹੁੰਚ ਕੇ ਮਥੁਰਾ ਕਲੋਨੀ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਵੱਲੋਂ, ਤੁਹਾਨੂੰ ਉਹ ਸੁਣਾਉਂਦੇ ਆ। ਫਿਰ ਉਸ ਤੋਂ ਬਾਅਦ ਤੁਹਾਨੂੰ ਉਹ ਵੀ ਸੁਣਾਵਾਂਗੇ ਜੋ ਸਕੂਲ ਦੇ ਅਧਿਆਪਕ ਕਹਿ ਰਹੇ ਨੇ ਕਿ ਕਿਸ ਤਰੀਕੇ ਦੀ ਸਾਡੀ ਜ਼ਿੰਦਗੀ ਹੋ ਚੁੱਕੀ ਆ। ਬੱਚੇ ਆਉਂਦੇ ਨੇ ਗੰਦੇ ਪਾਣੀ ਦੇ ਵਿੱਚ, ਬੱਚੇ ਲੰਘਦੇ ਨੇ ਗੰਦੇ ਪਾਣੀ ਦੇ ਵਿੱਚ, ਮੱਖੀਆਂ, ਮੱਛਰ, ਬਿਮਾਰੀਆਂ ਜਿਹੜੀਆਂ ਨੇ ਸੱਦਾ ਦੇ ਰਹੀਆਂ ਨੇ। ਤਾਂ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਤੁਹਾਨੂੰ ਇੱਕ ਵਾਰ ਸੁਣਾ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੀਨੀਅਰ ਮੀਤ ਪ੍ਰਧਾਨ, ਖੱਤਰੀ ਮਹਾਸਭਾ ਪੰਜਾਬ। ਭਰਾਓ, ਮੈਂ ਅੱਜ ਤੁਸੀਂ ਦੇਖ ਰਹੇ ਹੋ ਮਥੁਰਾ ਕਲੋਨੀ ਨਿਵਾਸੀਆਂ ਦੀ ਰਿਕੁਐਸਟ ਤੇ ਅੱਜ ਸਾਰਾ ਇੱਥੇ ਵਿਜ਼ਿਟ ਕਰਨ ਆਇਆ। ਮਥੁਰਾ ਕਲੋਨੀ ਨਿਵਾਸੀਆਂ ਦੀ ਸੀਵਰੇਜ ਦੀ ਬਹੁਤ ਵੱਡੀ ਪ੍ਰੋਬਲਮ ਹੈ। ਮੈਂ ਜਿਵੇਂ ਤੁਸੀਂ ਦੇਖਿਆ, ਦੇਖ ਕੇ ਆਇਆ, ਮੌਕਾ ਸਾਰਾ ਦੇਖਿਆ, ਗਲੀਆਂ ਮੁਹੱਲਿਆਂ ਦੇ ਵਿੱਚ ਸੀਵਰੇਜ ਦਾ ਬਹੁਤ ਪਾਣੀ ਖੜਾ ਹੈਗਾ, ਜਿਹਦੀ ਨਿਕਾਸੀ ਕੋਈ ਨਹੀਂ ਹੈ ਔਰ ਹੁਣ ਉਹਦੇ 'ਚ ਮੱਖੀ ਮੱਛਰ ਪੈਦਾ ਹੋ ਰਿਹਾ ਹੈਗਾ ਔਰ ਜੇ ਇਹਦਾ ਕੋਈ ਹੱਲ ਨਾ ਕੀਤਾ ਗਿਆ ਤਾਂ ਬਹੁਤ ਛੇਤੀ ਫਿਰ ਚਿਕਨਗੁਨੀਆ ਵਰਗੀਆਂ ਬਿਮਾਰੀਆਂ, ਦੂਸਰੀਆਂ ਮੱਛਰਾਂ ਮੱਖੀਆਂ ਨਾਲ ਰਿਲੇਟਡ ਬਿਮਾਰੀਆਂ, ਡੇਂਗੂ ਵਗੈਰਾ ਇੱਥੇ ਹੋਣ ਦਾ ਬਹੁਤ ਭਾਰੀ ਖਤਰਾ ਹੋਇਆ ਹੋਇਆ ਹੈ। ਔਰ ਮੈਂ ਇਹ ਸਾਰੇ ਇਲਾਕੇ ਦੀ ਇਨਸਪੈਕਸ਼ਨ ਕਰਕੇ ਆਇਆ। ਲੋਕਾਂ ਦੀ ਬੜੀ ਜੈਨੂਅਲ ਪ੍ਰੋਬਲਮ ਹੈ। ਇਹ ਸੀਵਰੇਜ ਦੇ ਪਾਣੀ ਦੀ ਓਵਰਫਲੋ ਦੀ ਪ੍ਰੋਬਲਮ ਹੈਗੀ ਹੈ ਔਰ ਲੋਕ ਬਹੁਤ ਪਰੇਸ਼ਾਨ ਔਰ ਦੁਖੀ ਹੈਗੇ ਨੇ। ਇਹਨਾਂ ਦਾ ਹਜੇ ਹੱਲ ਕੁਝ ਵੀ ਨਹੀਂ ਹੋਇਆ ਹੈਗਾ। ਸੋ ਮੈਂ ਅੱਜ ਇਹਨਾਂ ਨੂੰ ਵਿਸ਼ਵਾਸ ਦਵਾਇਆ ਬਈ ਸਾਡੇ ਬਹੁਤ ਹੀ ਮਾਨਯੋਗ ਔਰ ਪੰਜਾਬੀਆਂ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਲੋਕਾਂ ਦੀਆਂ ਪ੍ਰੋਬਲਮਸ ਨੂੰ ਦੂਰ ਕਰਨ ਵਾਸਤੇ ਇੱਕ ਨਵੀਂ ਸਕੀਮ ਚਲਾਈ ਹੈ, ਜਿਹਦਾ ਉਹਨਾਂ ਨੇ ਨਾਂ ਰੱਖਿਆ ਮੁੱਖ ਮੰਤਰੀ ਸਵਾਗਤ ਡੈਸਕ। ਕੱਲ੍ਹ ਹੀ ਇਹਦੇ ਉਦਘਾਟਨ ਹੋਇਆ, ਡੀਸੀ ਸਾਹਿਬ ਦੇ ਦਫ਼ਤਰ ਦੇ ਨਾਲ ਇਹਦਾ ਦਫ਼ਤਰ ਬਣਾਇਆ ਗਿਆ। ਹੁਣ ਮੈਂ ਇਹਨਾਂ ਦਾ ਇੱਕ ਮੈਮੋਰੰਡਮ ਲੈ ਕੇ, ਇਹਨਾਂ ਸਾਰਿਆਂ ਨੂੰ ਨਾਲ ਲੈ ਕੇ, ਇਹਨਾਂ ਦੀ ਪ੍ਰੋਬਲਮ ਹੱਲ ਕਰਾਉਣ ਵਾਸਤੇ ਮਾਨਯੋਗ ਡੀਸੀ ਪਟਿਆਲਾ ਸ਼ੌਕਤ ਅਹਿਮਦ ਪਰੇ ਸਾਹਿਬ ਕੋਲ ਜਾਵਾਂਗਾ ਔਰ ਇਹਨਾਂ ਦੀ ਪ੍ਰੋਬਲਮ ਜਿਹੜੀ ਹੈ ਜਲਦੀ ਹੱਲ ਕਰਾਈ ਜਾਏਗੀ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਦੇਖੀਆਂ ਤਸਵੀਰਾਂ ਕਿ ਕਿਸ ਤਰੀਕੇ ਦੀ ਇਹ ਮਦਹਾਲੀ ਦੀ ਜ਼ਿੰਦਗੀ ਲੋਕ ਜਿਉਣ ਨੂੰ ਮਜਬੂਰ ਹੋ ਰਹੇ ਨੇ। ਗੰਦੇ ਪਾਣੀ ਦੀ ਬਦਬੂ, ਮੱਖੀਆਂ, ਮੱਛਰ, ਬਿਮਾਰੀਆਂ ਦਾ ਘਰ ਜਿਹੜਾ ਆ, ਬਿਮਾਰੀਆਂ ਸੱਦਾ ਦੇ ਰਹੀਆਂ ਨੇ। ਇਸ ਤੋਂ ਬਾਅਦ ਸਕੂਲ ਦੇ ਅਧਿਆਪਕਾਂ ਦੇ ਨਾਲ ਵੀ, ਅਧਿਆਪਕ ਦੇ ਨਾਲ ਗੱਲਬਾਤ ਕੀਤੀ ਆ, ਅਧਿਆਪਕ ਦੇ ਵੱਲੋਂ ਵੀ ਆਪਣਾ ਇਹ ਦੁੱਖੜਾ ਸੁਣਾਇਆ, ਤੁਹਾਨੂੰ ਉਹ ਵੀ ਇੱਕ ਵਾਰ ਸੁਣਾ ਦਿੰਦੇ ਆ।
ਆਹ ਸਕੂਲ ਹੈ, ਆ ਕਾਕਾ ਜੀ ਦਿਖਾਓ ਸਕੂਲ, ਸਰਕਾਰੀ ਐਲੀਮੈਂਟਰੀ ਸਕੂਲ, ਮਥੁਰਾ ਕਲੋਨੀ, ਬਲਾਕ ਪਟਿਆਲਾ। ਇਹ ਨਰਸਰੀ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਛੋਟੇ ਛੋਟੇ ਬੱਚੇ ਪੜ੍ਹ ਰਹੇ ਨੇ। ਆ ਨਾਲ ਹੀ ਮੈਂ ਦਿਖਾ, ਉਧਰ ਨੂੰ ਦਿਖਾਓ ਜੀ ਜਰਾ। ਇਹ ਤੁਸੀਂ ਦੇਖ ਰਹੇ ਹੋ ਵੀ ਸਕੂਲ ਦੀਆਂ ਬਿਲਕੁਲ ਜੜ੍ਹਾਂ ਦੇ ਵਿੱਚ ਇਹ ਸੀਵਰੇਜ ਦਾ ਪਾਣੀ ਇੱਥੇ ਬਲੌਕ ਹੋ ਚੁੱਕਿਆ ਹੈਗਾ ਔਰ ਇਹ ਮੱਛਰ ਪੈਦਾ ਹੋ ਰਿਹਾ ਬੜਾ ਖਤਰਨਾਕ। ਇਹਦੇ ਤੋਂ ਹੀ ਡੇਂਗੂ ਬਣਨਾ ਹੈ, ਤੋਂ ਚਿਕਨਗੁਨੀਆ ਬਣਨਾ ਹੈ ਔਰ ਸਾਡੇ ਸਾਰਿਆਂ ਦੇ ਬੱਚੇ ਇਸ ਸਕੂਲ 'ਚ ਪੜ੍ਹ ਰਹੇ ਨੇ ਤੇ ਇਹਨਾਂ ਨੇ ਮੈਨੂੰ ਸਾਰੀ ਪ੍ਰੋਬਲਮ ਦੱਸੀ ਹੈ। ਭਈ ਇਹ ਪ੍ਰੋਬਲਮ ਜਿਹੜੀ ਹੈਗੀ ਹੈ ਬਰਸਾਤ ਦੇ ਪਾਣੀ ਦੀ ਨਹੀਂ ਹੈਗੀ, ਇਹ ਸਥਾਈ ਪ੍ਰੋਬਲਮ ਹੈ ਇੱਥੇ ਦੀ ਸੀਵਰੇਜ ਦੀ। ਔਰ ਇਹ ਦੱਸ ਰਹੇ ਨੇ ਵੀ ਜੇ ਸੀਵਰੇਜ ਨੂੰ ਸੀਵਰੇਜ ਦਾ ਪਾਣੀ ਕੱਢਣ ਵਾਲੀਆਂ ਮੋਟਰਾਂ ਲਗਾਤਾਰ ਚੱਲਣ ਤਾਂ ਇਹ ਪ੍ਰੋਬਲਮ ਹੱਲ ਹੋ ਸਕਦੀ ਹੈ। ਮੈਂ ਤੁਹਾਡੇ ਨਾਲ ਗੱਲ ਕਰਾਵਾਂਗੇ ਤੇ ਸਕੂਲ ਦੇ ਜਿਹੜੇ ਪ੍ਰਿੰਸੀਪਲ ਹੈਗੇ ਨੇ। ਮੈਡਮ, ਮੈਡਮ ਦੱਸੋ ਜੀ, ਕੀ ਪ੍ਰੋਬਲਮ ਹੈ?
ਸਰ, ਦਿੱਕਤ ਇਹ ਹੈ ਕਿ ਬੱਚਿਆਂ ਦੇ ਇੱਕ ਤਾਂ ਰਸਤੇ ਵਿੱਚ ਹੈ, ਆਉਣ ਜਾਣ ਲਈ ਬੜੀ ਪ੍ਰੋਬਲਮ ਹੈ।
ਜੀ।
ਬਾਕੀ ਇਹ ਕਿ ਪਾਣੀ ਖੜਾ ਰਹਿੰਦਾ, ਬੱਚੇ ਲੰਘਦੇ ਹੈ ਔਰ ਮੱਛਰ ਬਹੁਤ ਜ਼ਿਆਦਾ ਪੈਦਾ ਹੁੰਦਾ। ਅਸੀਂ ਇੱਕ ਦੋ ਵਾਰ ਸਪਰੇਅ ਵੀ ਕਰਵਾਇਆ ਹੈ।
ਸਮੈਲ ਵੀ ਆਉਂਦੀ ਹੋਣੀ ਹੈ?
ਸਮੈਲ ਵੀ ਆਉਂਦੀ ਹੈ।
ਕਿੰਨੇ ਕੁ ਬੱਚੇ ਨੇ ਤੁਹਾਡੇ ਕੋਲ ਇੱਥੇ ਸਕੂਲ 'ਚ?
ਸਾਡੇ ਕੋਲ 400 ਦੇ ਕਰੀਬ ਹੈਗੇ ਆ।
ਦੇਖੋ, ਕਿੱਡੀ ਵੱਡੀ ਗਿਣਤੀ ਦੇ ਵਿੱਚ ਸਾਡੇ ਸਾਰਿਆਂ ਦੇ ਬੱਚੇ ਇੱਥੇ, ਛੋਟੇ ਛੋਟੇ ਬੱਚੇ ਪੜ੍ਹਨ ਆਉਂਦੇ ਨੇ। ਸਰਕਾਰੀ ਸਕੂਲ ਹੈ ਜੀ, 400 ਬੱਚਾ ਪੜ੍ਹਨ ਆਉਂਦਾ ਹੈ। ਜੇ ਸਮੇਂ ਸਿਰ ਇਹ ਪਾਣੀ ਦਾ ਇੰਤਜ਼ਾਮ ਨਾ ਕੀਤਾ ਗਿਆ, ਹੁਣ ਇਦੋਂ ਬਾਅਦ ਇੱਥੇ ਡੇਂਗੂ ਦਾ ਮੱਛਰ ਪੈਦਾ ਹੋਏਗਾ, ਚਿਕਨਗੁਨੀਏ ਦਾ ਪੈਦਾ ਹੋਊਗਾ ਹੈ ਜੀ। ਸੋ ਮੈਂ ਸਰਕਾਰ ਨੂੰ ਔਰ ਸਰਕਾਰ ਦੇ ਅਧਿਕਾਰੀਆਂ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਹੈ ਵੀ ਇਹਨਾਂ ਦੀ ਇਹ ਬੜੀ ਜੈਨੂਅਲ ਪ੍ਰੋਬਲਮ ਹੈ, ਛੇਤੀ ਇਹਦਾ ਜੋ ਵੀ ਹੱਲ ਬਣਦਾ ਉਹ ਕੀਤਾ ਜਾਵੇ।
ਤਾਂ ਤੁਸੀਂ ਸੁਣਿਆ, ਅਧਿਆਪਕ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਆ ਤੇ ਇਸ ਤੋਂ ਬਾਅਦ ਇਹਨਾਂ ਮੁਸ਼ਕਿਲਾਂ ਨੂੰ ਹੱਲ ਕਰਵਾਉਣ ਦੇ ਲਈ ਮਥੁਰਾ ਕਲੋਨੀ ਦੇ ਲੋਕਾਂ ਦਾ ਇੱਕ ਵਫਦ ਨਾਲ ਲੈ ਕੇ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਪਟਿਆਲਾ ਦੇ ਡੀਸੀ ਸ਼ੌਕਤ ਅਹਿਮਦ ਜੀ ਨੂੰ ਮਿਲੇ, ਤਾਂ ਜਿਨ੍ਹਾਂ ਨੂੰ ਮਿਲਣ ਤੋਂ ਬਾਅਦ ਭਰੋਸਾ ਵੀ ਮਿਲਿਆ ਤੇ ਫਿਰ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ ਕਿ ਪਟਿਆਲਾ ਦੇ ਵਿੱਚ ਅਜਿਹੇ ਕਾਬਲ ਅਫਸਰ ਅਹੁਦੇ ਦੇ ਉੱਤੇ ਬਿਠਾਏ ਨੇ, ਜਿਨ੍ਹਾਂ ਨੇ ਬੜੇ ਹੀ ਤਰੀਕੇ ਦੇ ਨਾਲ ਸਾਡੀ ਗੱਲਬਾਤ ਸੁਣੀ ਆ, ਲੋਕਾਂ ਨੂੰ ਮੁਸ਼ਕਿਲਾਂ ਦਾ ਹੱਲ ਕਰਵਾਉਣ ਦਾ ਭਰੋਸਾ ਦਿੱਤਾ। ਖੁਦ ਕਾਰਪੋਰੇਸ਼ਨ ਦੇ ਜਿਹੜੇ ਕਮਿਸ਼ਨਰ ਨੇ, ਉਹ ਉੱਥੇ ਮੌਕੇ ਦੇ ਉੱਤੇ ਜਾ ਕੇ ਜਾਇਜ਼ਾ ਲੈ ਕੇ ਆਏ ਨੇ। ਤਹਿ ਦਿਲੋਂ ਧੰਨਵਾਦ ਵੀ ਕੀਤਾ ਗਿਆ। ਕੀ ਕਹਿ ਰਹੇ ਨੇ, ਕਿਸ ਤਰੀਕੇ ਦੇ ਨਾਲ ਧੰਨਵਾਦ ਕੀਤਾ, ਤੁਹਾਨੂੰ ਇੱਕ ਵਾਰ ਉਹ ਵੀ ਸੁਣਾ ਦਿੰਨੇ ਹਾਂ।
ਭਰਾਓ, ਤੁਸੀਂ ਦੇਖ ਰਹੇ ਹੋ, ਅੱਜ ਮੇਰੇ ਨਾਲ ਸਾਰੇ ਮਥੁਰਾ ਕਲੋਨੀ ਦੇ ਵਾਸੀ ਖੜੇ ਨੇ, ਸਾਡੀਆਂ ਮਾਤਾਵਾਂ, ਭੈਣਾਂ, ਬੇਟੀਆਂ, ਬਹੁਤ ਵੱਡੀ ਗਿਣਤੀ ਵਿੱਚ ਡੈਪੂਟੇਸ਼ਨ ਇਹ ਆਇਆ ਹੋਇਆ। ਅਸੀਂ ਮਾਨਯੋਗ ਡੀਸੀ ਸਾਹਿਬ ਪਟਿਆਲਾ ਨੂੰ, ਸ਼ੌਕਤ ਅਲੀ ਪਰੇ ਜੀ ਨੂੰ ਮਿਲਿਆ। ਇਹਨਾਂ ਦੀ ਪ੍ਰੋਬਲਮ ਸੀਵਰੇਜ ਦੀ ਪ੍ਰੋਬਲਮ ਹੈ। ਸੀਵਰੇਜ ਬੈਕ ਮਾਰ ਰਿਹਾ ਹੈਗਾ ਔਰ ਉੱਥੇ ਬਹੁਤ ਪਾਣੀ ਗੰਦਾ ਬਦਬੂਦਾਰ ਗਲੀਆਂ 'ਚ ਖੜ ਗਿਆ ਹੈ। ਇੱਕ ਸਕੂਲ ਐਲੀਮੈਂਟਰੀ ਹੈਗਾ ਛੋਟੇ ਬੱਚਿਆਂ ਦਾ, ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਤੱਕ, ਉਹਦੇ ਆਲੇ ਦੁਆਲੇ ਬਹੁਤ ਪਾਣੀ ਖੜਾ ਹੈ, ਬਦਬੂ ਮਾਰਦੀ ਹੈ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਚਿਕਨਗੁਨੀਆ ਦੇ ਜਰਾਸੀਮ ਨੇ ਜਿਹੜੇ ਹੋਰ ਮੱਖੀਆਂ ਮੱਛਰ ਉੱਥੇ ਪੈਦਾ ਹੋ ਜਾਣੇ ਨੇ, ਡੇਂਗੂ ਦੇ ਹੋ ਜਾਣੇ ਨੇ। ਉਹਨੂੰ ਹੱਲ ਕਰਨ ਵਾਸਤੇ ਮਾਨਯੋਗ ਡੀਸੀ ਸਾਹਿਬ ਨੂੰ ਮਿਲੇ ਹੈ। ਉਹਨਾਂ ਨੂੰ ਅਸੀਂ ਲਿਖਤੀ ਐਪਲੀਕੇਸ਼ਨ, ਇੱਕ ਮੈਮੋਰੰਡਮ ਵੀ ਦਿੱਤਾ ਹੈਗਾ। ਉਹਨਾਂ ਨੇ ਮੈਨੂੰ ਆਸ਼ਵਾਸਨ ਦਵਾਇਆ ਸਾਨੂੰ ਸਾਰਿਆਂ ਨੂੰ ਬਈ ਇਹ ਪ੍ਰੋਬਲਮ ਛੇਤੀ ਹੱਲ ਕਰਨਗੇ ਔਰ ਉਹਨਾਂ ਨੇ ਮਾਨਯੋਗ ਕਮਿਸ਼ਨਰ ਕਾਰਪੋਰੇਸ਼ਨ ਨੂੰ ਵੀ ਇਹ ਕਿਹਾ ਕਿ ਇਹਨਾਂ ਦੀ ਪ੍ਰੋਬਲਮ ਜਲਦੀ ਹੱਲ ਕੀਤੀ ਜਾਵੇ। ਔਰ ਮੈਨੂੰ ਵੀ ਸਪੈਸ਼ਲੀ ਕਿਹਾ ਵੀ ਤੁਸੀਂ ਕਮਿਸ਼ਨਰ ਸਾਹਿਬ ਨੂੰ ਜਾ ਕੇ ਮਿਲੋ। ਹੁਣ ਮੈਂ ਇੱਥੋਂ, ਇਹ ਡੀਸੀ ਪਟਿਆਲਾ ਸਾਹਿਬ ਦਾ ਦਫ਼ਤਰ ਹੈਗਾ, ਇੱਥੋਂ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲਣ ਜਾ ਰਹੇ ਹਾਂ। ਉਦੋਂ ਬਾਅਦ ਵੀ ਜੋ ਉਹ ਸਾਨੂੰ ਕਹਿਣਗੇ, ਉਹ ਸਾਰੀ ਆਪਦੇ ਨੋਟਿਸ 'ਚ ਲਿਆਈ ਜਾਏਗੀ।
ਤਾਂ ਤੁਸੀਂ ਸੁਣਿਆ, ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਤੇ ਦੂਜੇ ਪਾਸੇ ਇਹ ਮੰਗ ਪੱਤਰ ਇੱਕ ਡੀਸੀ ਸਾਹਿਬ ਨੂੰ ਦਿੱਤਾ ਗਿਆ। ਡੀਸੀ ਸਾਹਿਬ ਨੇ ਭਰੋਸਾ ਦੇ ਦਿੱਤਾ ਗਿਆ ਕਿ ਮੁਸ਼ਕਿਲਾਂ ਦਾ ਹੱਲ ਕਰਵਾਇਆ ਜਾਵੇਗਾ। ਖੈਰ, ਮੁਸ਼ਕਿਲਾਂ ਹੱਲ ਕਦੋਂ ਤੱਕ ਹੁੰਦੀਆਂ ਨੇ, ਕਿਉਂਕਿ ਜਿਸ ਤਰੀਕੇ ਦੀ ਇਹ ਜ਼ਿੰਦਗੀ ਲੋਕ ਜਿਉਣ ਨੂੰ ਮਜਬੂਰ ਨੇ, ਅਜਿਹੀ ਜ਼ਿੰਦਗੀ ਕਿਸੇ ਹੋਰ ਦੀ ਵੀ ਨਾ ਹੋਵੇ। ਅਕਸਰ ਦੇਖਿਆ ਜਾਂਦਾ ਕਿ ਵੋਟਾਂ ਤੋਂ ਪਹਿਲਾਂ ਲੋਕ ਜਿਹੜੇ ਨੇ ਕੋਈ ਮੰਗ ਦਿੰਦੇ ਨੇ, ਮੰਗ ਪੱਤਰ ਦਿੰਦੇ ਨੇ, ਤਾਂ ਮੁਸ਼ਕਿਲਾਂ ਹੱਲ ਕਰਵਾਉਣ ਦਾ ਭਰੋਸਾ ਦੇ ਦਿੱਤਾ ਜਾਂਦਾ, ਪਰ ਵੋਟਾਂ ਲੰਘ ਜਾਂਦੀਆਂ ਨੇ, ਫਿਰ ਉਹਨਾਂ ਤੇ ਗੌਰ ਨਹੀਂ ਕੀਤਾ ਜਾਂਦਾ। ਖੈਰ, ਅਜਿਹਾ ਨਾ ਹੋਵੇ, ਇਹੀ ਕਾਮਨਾ ਕਰਦੇ ਨੇ। ਪਟਿਆਲਾ ਦੇ ਪ੍ਰਸ਼ਾਸਨ ਦੀ ਵਾਕਈ ਹੀ ਤਾਰੀਫ ਜ਼ਰੂਰ ਕਰਨੀ ਬਣਦੀ ਹੈ ਇੱਥੇ ਕਿ ਕਿਸ ਤਰੀਕੇ ਦੇ ਨਾਲ ਉਹ ਖੁਦ ਨਾਲ ਜਾ ਕੇ ਮੌਕੇ ਦਾ ਜਾਇਜ਼ਾ ਲਿਆ।
ਆਪਣੇ ਸਾਥੀਆਂ ਦੇ ਨਾਲ ਇੱਥੇ ਪਹੁੰਚਿਆ, ਇਹਨਾਂ ਸਾਰਿਆਂ ਨੂੰ ਲੈ ਕੇ ਸਾਰਾ ਮਥੁਰਾ ਕਲੋਨੀ ਦਾ ਜਿੱਥੇ ਜਿੱਥੇ ਸੀਵਰੇਜ ਦੀ ਪ੍ਰੋਬਲਮ ਹੈਗੀ ਹੈ, ਉਹਦਾ ਮੈਂ ਵਿਜ਼ਿਟ ਕੀਤਾ ਹੈ। ਔਰ ਉਸ ਤੋਂ ਬਾਅਦ ਇਹਨਾਂ ਸਾਰਿਆਂ ਨੂੰ ਹਮਰਾਹ ਲੈ ਕੇ ਡੀਸੀ ਸਾਹਿਬ ਨੂੰ ਮਿਲਿਆ, ਸ਼ੌਕਤ ਅਲੀ ਪਰੇ ਜੀ ਨੂੰ, ਉਹਨਾਂ ਨੂੰ ਇਹਨਾਂ ਦਾ ਮੈਮੋਰੰਡਮ ਦਿੱਤਾ ਹੈਗਾ ਔਰ ਬੇਨਤੀ ਕੀਤੀ ਹੈ ਕਿ ਸਰ, ਜਲਦੀ ਤੋਂ ਜਲਦੀ ਇਹ ਜਿਹੜਾ ਸੀਵਰੇਜ ਦਾ ਓਵਰਫਲੋਇੰਗ ਹੋਣ ਕਰਕੇ ਪ੍ਰੋਬਲਮ ਮਥੁਰਾ ਕਲੋਨੀ ਦੇ ਲੋਕ ਪਰੇਸ਼ਾਨ ਨੇ, ਇਹਦਾ ਹੱਲ ਕੀਤਾ ਜਾਵੇ। ਉਹਨਾਂ ਨੂੰ ਅਸੀਂ ਮੈਮੋਰੰਡਮ ਵੀ ਦਿੱਤਾ ਡੀਸੀ ਸਾਹਿਬ ਨੂੰ। ਡੀਸੀ ਸਾਹਿਬ ਨੇ ਫਿਰ ਕਮਿਸ਼ਨਰ ਸਾਹਿਬ ਨੂੰ ਵੀ ਸਾਡੇ ਸਾਹਮਣੇ ਕਿਹਾ ਕਿ ਇਹਨਾਂ ਦੀ ਪ੍ਰੋਬਲਮ ਛੇਤੀ ਹੱਲ ਕੀਤੀ ਜਾਵੇ। ਫਿਰ ਮੈਂ ਹੁਣ ਇਹਨਾਂ ਸਾਰਿਆਂ ਨੂੰ ਨਾਲ ਲੈ ਕੇ ਕਮਿਸ਼ਨਰ ਸਾਹਿਬ ਨੂੰ ਮਿਲਿਆ ਤੇ ਕਮਿਸ਼ਨਰ ਸਾਹਿਬ ਨੂੰ ਇੱਥੇ ਮਥੁਰਾ ਕਲੋਨੀ ਦੇ ਵਿੱਚ ਲਿਆ ਕੇ ਸਾਰਾ ਮੌਕਾ ਦਿਖਾਇਆ ਔਰ ਉਹਨਾਂ ਨੇ ਖੁਦ ਮੌਕਾ ਦੇਖਿਆ, ਪ੍ਰੋਬਲਮ ਨੂੰ ਸਮਝਿਆ ਤੇ ਸੁਣਿਆ ਔਰ ਸਾਨੂੰ ਆਸ਼ਵਾਸਨ ਦਿੱਤਾ ਵੀ ਬਹੁਤ ਛੇਤੀ ਜਿਹੜਾ ਇਹਦਾ ਟੈਂਪਰੇਰੀ ਹੱਲ ਵੀ ਔਰ ਸਥਾਈ ਹੱਲ ਵੀ ਕਰ ਦਿੱਤਾ ਜਾਏਗਾ। ਸੋ ਮੈਂ ਡੀਸੀ ਸਾਹਿਬ ਦਾ ਵੀ ਬੜਾ ਧੰਨਵਾਦੀ ਹਾਂ, ਕਮਿਸ਼ਨਰ ਸਾਹਿਬ ਦਾ ਵੀ ਧੰਨਵਾਦੀ ਹਾਂ, ਖਾਸ ਕਰਕੇ ਸਾਡੇ ਸਾਰੇ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਪਟਿਆਲੇ ਪ੍ਰਸ਼ਾਸਨ ਨੂੰ ਐਡੇ ਵੱਡੇ ਅਫਸਰ ਦਿੱਤੇ ਨੇ। ਇੰਨੀ ਗਰਮੀ 'ਚ, ਇੰਨੀ ਧੁੱਪ 'ਚ ਆ ਕੇ ਕਮਿਸ਼ਨਰ ਸਾਹਿਬ ਨੇ ਮੌਕਾ ਦਿੱਤਾ ਔਰ ਸਾਨੂੰ ਬੜੀ ਆਸ ਹੈ ਕਿ ਉਹ ਮਥੁਰਾ ਕਲੋਨੀ ਵਾਸੀਆਂ ਦਾ ਇਹ ਜਿਹੜੀ ਪ੍ਰੋਬਲਮ ਹੈ, ਜਲਦੀ ਤੋਂ ਜਲਦੀ ਹੱਲ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਨੇ, ਜੋ ਕਿ ਖੱਤਰੀ ਮਹਾਸਭਾ ਦੇ ਸੀਨੀਅਰ ਮੀਤ ਪ੍ਰਧਾਨ ਵੀ ਨੇ, ਤਾਂ ਉਹ ਇਹਨਾਂ ਲੋਕਾਂ ਦੀਆਂ ਮੁਸ਼ਕਿਲਾਂ ਸੁਣਨ ਦੇ ਲਈ ਖੁਦ ਇਹਨਾਂ ਲੋਕਾਂ ਦੇ ਵਿੱਚ ਪਹੁੰਚੇ, ਇਹਨਾਂ ਲੋਕਾਂ ਦੇ ਨਾਲ ਵਿਚਰੇ, ਉਹ ਸਮੱਸਿਆਵਾਂ ਦਾ ਹੱਲ ਕਰਵਾਉਣ ਦੇ ਲਈ ਅੱਗੇ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਲੋਕਾਂ ਦੇ ਨਾਲ ਖੜੇ, ਯਾਨੀ ਕਿ ਸਿੱਧੇ ਸ਼ਬਦਾਂ ਦੇ ਵਿੱਚ ਕਿਹਾ ਜਾਵੇ ਤਾਂ ਇਹਨਾਂ ਲੋਕਾਂ ਦੇ ਲਈ ਉਹ ਮਸੀਹਾ ਬਣੇ ਨੇ। ਖੈਰ, ਮੁਸ਼ਕਿਲਾਂ ਹੱਲ ਕਦੋਂ ਹੁੰਦੀਆਂ ਨੇ, ਦੇਖਣ ਵਾਲੀ ਗੱਲ ਰਹੇਗੀ।